ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਜਿਹਦੇ ਜਿਹਦੇ ਘਰੇ ਵੀ ਮਾਂ ਏ, ਜਿਹਦੇ ਜਿਹਦੇ ਘਰੇ ਵੀ ਮਾਂ ਏ ਜਾਂ ਜਿਹਨੂੰ ਆਪਦੀ ਮਾਂ ਨਾਲ ਪਿਆਰ ਏ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੇ। ਆਹ ਮਾਤਾ ਕੁਛ ਦੇਰ ਪਹਿਲਾਂ ਬਹਾਉਦੀਨ ਟੋਲ ਪਲਾਜ਼ਾ ਤੇ ਇਹਨੂੰ ਕੋਈ ਬੱਸ ਵਾਲਾ ਉਤਾਰ ਗਿਆ। ਇੱਕ ਮਾਂ ਤੋਂ ਬੱਚਿਆਂ ਦਾ ਤਾਂ ਬੱਚਿਆਂ ਦੇ ਮਾਂ ਤੋਂ ਵਿਛੜਨ ਦਾ ਦਰਦ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ, ਕਿਉਂਕਿ ਕੁਝ ਦਿਨ ਪਹਿਲਾਂ ਮੇਰੀ ਮਾਤਾ ਵੀ ਇਸੇ ਤਰ੍ਹਾਂ ਇਸ ਦੁਨੀਆ ਤੋਂ ਚਲੀ ਗਈ ਸੀਗੀ। ਪਰ ਇਸ ਮਾਤਾ ਨੂੰ ਆਪਦੇ ਪਰਿਵਾਰ ਤੱਕ ਪਹੁੰਚਾਉਣ ਵਾਸਤੇ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰੋ। ਤੁਸੀਂ ਹੋਰ ਕੁਝ ਨਹੀਂ ਕਰਨਾ, ਸਿਰਫ ਇਹਨੂੰ ਸ਼ੇਅਰ ਕਰੋ ਤੇ ਇਸ ਬਜ਼ੁਰਗ ਮਾਤਾ ਨੂੰ ਆਪਦੇ ਬੱਚਿਆਂ ਤੱਕ ਪਹੁੰਚਾਉਣ ਵਾਸਤੇ ਤੁਸੀਂ ਸਾਰੇ ਇੱਕ ਅ, ਮਦਦ ਕਰ ਸਕਦੇ ਹੋ ਸਿਰਫ ਸ਼ੇਅਰ ਕਰਨ ਨਾਲ। ਭਾਈ ਕਨ੍ਹਈਆ ਆਸ਼ਰਮ ਪੀਵੀਆਰ ਦੇ ਸਾਹਮਣੇ, ਸਿਰਸਾ ਤੋਂ ਹਿਸਾਰ ਰੋਡ, ਅ, ਦਸ ਕਿਲੋਮੀਟਰ ਤੇ ਆਸ਼ਰਮ ਦੇ ਅੰਦਰ ਇਹ ਮਾਤਾ ਹੈ ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਹਨੂੰ ਘਰੇ ਪਹੁੰਚਾ ਸਕਦੇ ਹੋ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।